ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Harry's World. ਅੱਜ ਅਸੀਂ ਜਾ ਰਹੇ ਹਾਂ ਇੱਕ ਬਹੁਤ ਹੀ ਪਵਿੱਤਰ ਅਤੇ ਇਤਿਹਾਸਕ ਸਥਾਨ ਸ਼੍ਰੀ ਮਾਛੀਵਾੜਾ ਸਾਹਿਬ। ਮਾਛੀਵਾੜਾ ਸਾਹਿਬ ਸਿਰਫ ਇੱਕ ਥਾਂ ਹੀ ਨਹੀਂ ਹੈ, ਇਹ ਸ਼ਰਧਾ, ਸਬਰ, ਹੌਸਲੇ ਅਤੇ ਵਾਹਿਗੁਰੂ ਤੇ ਅਟਲ ਵਿਸ਼ਵਾਸ ਦੀ ਜਿਉਂਦੀ ਜਾਗਦੀ ਮਿਸਾਲ ਹੈ। ਇਹ ਪਵਿੱਤਰ ਸਥਾਨ ਪੰਜਾਬ ਵਿੱਚ ਸਥਿਤ ਹੈ ਅਤੇ ਇਸ ਦੀ ਇਤਿਹਾਸਕ ਮਹੱਤਤਾ ਸਿੱਖ ਇਤਿਹਾਸ ਵਿੱਚ ਬੇਮਿਸਾਲ ਹੈ। ਸਾਥੀਓ, ਇਹ ਯਾਤਰਾ ਮੈਂ ਨਵਾਂ ਸ਼ਹਿਰ ਤੋਂ ਸ਼ੁਰੂ ਕੀਤੀ, ਜੋ ਕਿ ਅੱਜ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਨਾਮ ਨਾਲ ਮਸ਼ਹੂਰ ਹੈ। ਰਸਤੇ ਵਿੱਚ ਸਾਨੂੰ ਸਤਲੁਜ ਦਰਿਆ ਪਾਰ ਕਰਨਾ ਪੈਂਦਾ ਹੈ। ਪਹਿਲਾਂ ਇਹ ਜਦੋਂ ਪੁਲ ਨਹੀਂ ਹੁੰਦਾ ਸੀਗਾ ਤਾਂ ਸਾਨੂੰ ਵਾਇਆ ਲੁਧਿਆਣਾ ਹੀ ਮਾਛੀਵਾੜਾ ਸਾਹਿਬ ਜਾਣਾ ਪੈਂਦਾ ਸੀ, ਜੋ ਕਿ ਬਹੁਤ ਦੂਰ ਪੈ ਜਾਂਦਾ ਸੀਗਾ। ਹੁਣ ਪੁਲ ਬਣਨ ਕਰਕੇ ਸਾਨੂੰ ਮਾਛੀਵਾੜਾ ਸਾਹਿਬ ਜਾਣ ਲਈ ਆਸਾਨ ਰਸਤਾ ਮਿਲ ਗਿਆ ਹੈ। ਸਾਥੀਓ, ਜਿਸ ਦਿਨ ਅਸੀਂ ਮਾਛੀਵਾੜਾ ਸਾਹਿਬ ਜਾ ਰਹੇ ਸੀ ਤਾਂ ਰਸਤੇ ਵਿੱਚ ਸੰਘਣੀ ਧੁੰਦ ਸੀ। ਰਸਤੇ ਵਿੱਚ ਬਹੁਤ ਸਾਰੇ ਲੰਗਰ ਵੀ ਲੱਗੇ ਹੋਏ ਸਨ, ਜਿਨ੍ਹਾਂ ਦਾ ਕਿ ਅਸੀਂ ਬਹੁਤ ਹੀ ਲੁਤਫ ਉਠਾਇਆ। ਆਓ ਸਾਥੀਓ, ਹੁਣ ਅਸੀਂ ਪਹੁੰਚ ਗਏ ਹਾਂ ਮਾਛੀਵਾੜਾ ਸਾਹਿਬ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਲੱਖਾਂ ਦੀ ਤਾਦਾਦ ਵਿੱਚ ਸੰਗਤ ਦਰਸ਼ਨ ਕਰਨ ਲਈ ਪਹੁੰਚੀ ਹੋਈ ਸੀ। ਤੇ ਸਾਥੀਓ, ਆਓ ਤੁਹਾਨੂੰ ਮਾਛੀਵਾੜੇ ਦੇ ਇਤਿਹਾਸ ਬਾਰੇ ਜਾਣਕਾਰੀ ਦਿੰਦੇ ਹਾਂ। ਇੱਥੇ ਗੁਰੂ ਸਾਹਿਬ ਨੇ ਬਹੁਤ ਕਸ਼ਟ ਸਹੇ, ਭੁੱਖ, ਥਕਾਵਟ ਅਤੇ ਮੁਗਲ ਫੌਜਾਂ ਦਾ ਡਰ, ਪਰ ਗੁਰੂ ਸਾਹਿਬ ਦਾ ਹੌਸਲਾ ਕਦੇ ਨਹੀਂ ਡੋਲਿਆ। ਇਸੀ ਥਾਂ ਤੇ ਗੁਰੂ ਜੀ ਨੇ ਉਹ ਸ਼ਬਦ ਉਚਾਰੇ ਜੋ ਅੱਜ ਵੀ ਸਾਨੂੰ ਹਿੰਮਤ ਦਿੰਦੇ ਹਨ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਇਹ ਸ਼ਬਦ ਸਾਨੂੰ ਸਿਖਾਉਂਦੇ ਹਨ ਕਿ ਦੁੱਖ ਵਿੱਚ ਵੀ ਵਾਹਿਗੁਰੂ ਨੂੰ ਯਾਦ ਕਰਨਾ ਸਭ ਤੋਂ ਵੱਡੀ ਤਾਕਤ ਹੈ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਬੇਹੱਦ ਦੁੱਖ, ਭੁੱਖ ਅਤੇ ਤਕਲੀਫਾਂ ਸਹਿੰਦੇ ਹੋਏ ਵੀ ਵਾਹਿਗੁਰੂ ਉੱਤੇ ਅਟਲ ਭਰੋਸਾ ਰੱਖਿਆ। 1705 ਵਿੱਚ ਚਮਕੌਰ ਦੀ ਗੜ੍ਹੀ ਤੋਂ ਬਾਅਦ ਜਦੋਂ ਗੁਰੂ ਸਾਹਿਬ ਆਪਣੇ ਸਿੰਘਾਂ ਤੋਂ ਵਿਛੜ ਗਏ, ਉਹ ਘਣੇ ਜੰਗਲਾਂ ਵਿੱਚੋਂ ਲੰਘਦੇ ਹੋਏ ਮਾਛੀਵਾੜਾ ਦੇ ਇਲਾਕੇ ਵਿੱਚ ਪਹੁੰਚੇ। ਮਾਛੀਵਾੜਾ ਸਾਹਿਬ ਵਿੱਚ ਕਈ ਗੁਰਦੁਆਰੇ ਹਨ, ਜਿਵੇਂ ਕਿ ਗੁਰਦੁਆਰਾ ਚਰਨ ਕਮਲ ਸਾਹਿਬ ਅਤੇ ਗੁਰਦੁਆਰਾ ਟੁੱਟੀ ਗੰਢੀ ਸਾਹਿਬ, ਜੋ ਗੁਰੂ ਸਾਹਿਬ ਦੇ ਜੀਵਨ ਦੀਆਂ ਵੱਖ-ਵੱਖ ਘਟਨਾਵਾਂ ਦੀ ਯਾਦ ਦਿਲਾਉਂਦੇ ਹਨ। ਇਹ ਸਥਾਨ ਸਾਨੂੰ ਦਿਖਾਉਂਦਾ ਹੈ ਕਿ ਸੱਚ ਦੇ ਰਾਹ ਉੱਤੇ ਤੁਰਨ ਵਾਲਾ ਕਦੇ ਇਕੱਲਾ ਨਹੀਂ ਹੁੰਦਾ। ਸਾਥੀਓ, ਹੁਣ ਤੁਸੀਂ ਦੇਖ ਰਹੇ ਹੋ ਉਹ ਜੰਡ ਸਾਹਿਬ, ਜਿੱਥੇ ਗੁਰੂ ਸਾਹਿਬ ਜੀ ਨੇ ਆ ਕੇ ਰਾਤ ਕੱਟੀ ਸੀ।
ਸਾਥੀਓ, ਜੇ ਆਪਾਂ ਇਤਿਹਾਸ ਵੱਲ ਝਾਤ ਮਾਰੀਏ ਤਾਂ ਮਾਛੀਵਾੜੇ ਦਾ ਇਲਾਕਾ ਉਸ ਸਮੇਂ ਘਣਾ ਜੰਗਲ ਸੀ। ਰਾਤ ਦੇ ਸਮਾਂ ਠੰਡ, ਭੁੱਖ, ਥਕਾਵਟ, ਪਰ ਗੁਰੂ ਸਾਹਿਬ ਵਾਹਿਗੁਰੂ ਦਾ ਨਾਮ ਜਪਦੇ ਹੋਏ ਅੱਗੇ ਵਧਦੇ ਰਹੇ। ਇਸ ਜੰਗਲ ਵਿੱਚ ਗੁਰੂ ਸਾਹਿਬ ਨੇ ਬਹੁਤ ਸ਼ਬਦ ਉਚਾਰੇ, ਜੋ ਅੱਜ ਵੀ ਸਾਡੇ ਦਿਲ ਨੂੰ ਛੂਹ ਜਾਂਦੇ ਹਨ। ਸਾਥੀਓ, ਮਾਛੀਵਾੜਾ ਸਾਹਿਬ ਦਾ ਇਸ ਖੂਹ ਦੀ ਕਹਾਣੀ ਚਮਕੌਰ ਦੀ ਜੰਗ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਨਾਲ ਜੁੜੀ ਹੈ। ਜਦੋਂ ਗੁਰੂ ਜੀ ਮੁਗਲ ਫੌਜਾਂ ਤੋਂ ਬਚ ਕੇ ਮਾਛੀਵਾੜਾ ਦੇ ਜੰਗਲਾਂ ਵਿੱਚ ਪਹੁੰਚੇ ਤਾਂ ਰਾਤ ਗੁਜ਼ਾਰਨ ਤੋਂ ਪਹਿਲਾਂ ਉਹਨਾਂ ਨੇ ਇਸ ਖੂਹ ਤੋਂ ਪਾਣੀ ਪੀਤਾ। ਇਸ ਖੂਹ 'ਤੇ ਪਾਣੀ ਪੀਣ ਤੋਂ ਬਾਅਦ ਤਿੰਨ ਪਿਆਰੇ ਸਿੰਘ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਅਤੇ ਭਾਈ ਮਾਨ ਸਿੰਘ ਨੂੰ ਮਿਲਣ ਤੋਂ ਬਾਅਦ ਗੁਰੂ ਜੀ ਨੇ ਇੱਥੇ ਹੀ ਮਿੱਤਰ ਪਿਆਰੇ ਨੂੰ ਵਾਲਾ ਸ਼ਬਦ ਉਚਾਰਿਆ ਅਤੇ ਇਸ ਖੂਹ ਦਾ ਪਾਣੀ ਪੀ ਕੇ ਇਸ ਦੇ ਖੂਹ ਦੇ ਟਿੰਡ ਡੋਲ ਨੂੰ ਸਰ੍ਹਾਣਾ ਬਣਾ ਕੇ ਹੀ ਇਸ ਜੰਡ ਹੇਠਾਂ ਆਰਾਮ ਕੀਤਾ, ਜੋ ਕਿ ਅੱਜ ਵੀ ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ ਵਿਖੇ ਹੈ। ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਅਸੀਂ ਘਰ ਨੂੰ ਵਾਪਸੀ ਦੇ ਚਾਲੇ ਪਾਏ। ਰਸਤੇ ਵਿੱਚ ਰਸ਼ ਬਹੁਤ ਜ਼ਿਆਦਾ ਸੀ, ਇਸ ਕਰਕੇ ਸਾਡੇ ਬੱਚਿਆਂ ਅਤੇ ਮੇਰੇ ਨਾਲ ਗਏ ਮੇਰੇ ਸਾਥੀ ਨੇ ਟਰਾਲੀ ਵਿੱਚ ਬੈਠ ਕੇ ਟਰਾਲੀ ਦਾ ਸਫ਼ਰ ਦਾ ਆਨੰਦ ਮਾਣਿਆ। ਦੋਸਤੋ, ਮਾਛੀਵਾੜਾ ਸਾਹਿਬ ਸਿਰਫ ਇੱਕ ਧਾਰਮਿਕ ਸਥਾਨ ਨਹੀਂ ਹੈ, ਇਹ ਸਹਿਣਸ਼ੀਲਤਾ, ਸ਼ਰਧਾ ਅਤੇ ਅਡਿੱਗ ਵਿਸ਼ਵਾਸ ਦਾ ਜੀਂਦਾ ਜਾਗਦਾ ਪ੍ਰਮਾਣ ਹੈ। ਸਾਨੂੰ ਵੀ ਇਸ ਜਗ੍ਹਾ 'ਤੇ ਜਾ ਕੇ ਬਹੁਤ ਹੀ ਖੁਸ਼ੀ ਅਤੇ ਸਕੂਨ ਮਹਿਸੂਸ ਹੋਇਆ। ਮੈਂ ਉਮੀਦ ਕਰਦਾ ਹਾਂ ਕਿ ਤੁਹਾਨੂੰ ਮੇਰੀ ਇਹ ਵੀਡੀਓ ਪਸੰਦ ਆਈ ਹੋਵੇਗੀ। ਅਗਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੈ ਤਾਂ ਲਾਈਕ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ, ਤਾਂ ਕਿ ਮੈਨੂੰ ਹੋਰ ਹੌਸਲਾ ਮਿਲ ਸਕੇ ਅਤੇ ਮੈਂ ਅੱਗੇ ਤੋਂ ਤੁਹਾਡੇ ਲਈ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਲੈ ਕੇ ਆ ਸਕਾਂ। ਉਮੀਦ ਹੈ ਤੁਹਾਨੂੰ ਮੇਰਾ ਬਲੌਗ ਪਸੰਦ ਆਇਆ ਹੋਵੇਗਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।